Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਮੈਂ ਹਾਂ ਤੁਹਾਡਾ ਆਪਣਾ ਵਾਸਦੇਵ ਪਰਦੇਸੀ, ਜਾਣੀ ਕਿ Nawanshahr Sargarmiyan YouTube channel ਤੋਂ ਇਹ ਤੁਸੀਂ ਦੇਖ ਰਹੇ ਹੋ। ਅੱਜ ਅਸੀਂ ਪਹੁੰਚੇ ਹਾਂ ਨਗਰ ਕੌਂਸਲ ਨਵਾਂਸ਼ਹਿਰ ਦੇ ਦਫ਼ਤਰ ਨਵਾਂਸ਼ਹਿਰ ਵਿਖੇ, ਜਿੱਥੇ ਕਿ ਅੱਜ ਨਗਰ ਕੌਂਸਲ ਨਵਾਂਸ਼ਹਿਰ ਦੀ ਮਹੀਨਾਵਾਰੀ ਬੈਠਕ ਪ੍ਰਧਾਨ ਸ਼੍ਰੀਮਤੀ ਬਲਵਿੰਦਰ ਕੌਰ ਦੀ ਪ੍ਰਧਾਨਗੀ ਹੇਠ ਨਗਰ ਕੌਂਸਲ ਦਫ਼ਤਰ ਨਵਾਂਸ਼ਹਿਰ ਵਿਖੇ ਹੋ ਰਹੀ ਹੈ, ਜਿਸ ਵਿੱਚ ਹਲਕਾ ਵਿਧਾਇਕ ਡਾਕਟਰ ਨਛੱਤਰਪਾਲ, ਕਾਰਜ ਸਾਧਕ ਅਫਸਰ ਨਗਰ ਕੌਂਸਲ ਨਵਾਂਸ਼ਹਿਰ ਤੋਂ ਇਲਾਵਾ ਵੱਖ-ਵੱਖ ਵਾਰਡਾਂ ਦੇ ਕੌਂਸਲਰ ਸਹਿਬਾਨ ਸ਼ਾਮਲ ਹਨ। ਇਸ ਮੌਕੇ ਸ਼ਹਿਰ ਦੇ ਵਿਕਾਸ ਕਾਰਜਾਂ ਅਤੇ ਵਿਕਾਸ ਕਾਰਜਾਂ ਦੇ ਸਰਬਸੰਮਤੀ ਦੇ ਨਾਲ ਮਤੇ ਪਾਸ ਕੀਤੇ ਗਏ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਰ, ਚੰਦਨ ਸੁੱਤਾ ਸੈਂਟਰੀ ਇੰਸਪੈਕਟਰ ਹੈ।
ਮੇਰੇ ਵੱਲੋਂ ਰੂਲਾਂ ਦੇ ਅਨੁਸਾਰ ਲਿਖਿਆ ਜਾਵੇਗਾ ਬਾਹਰ, ਹਾਂਜੀ, ਕਾਰਵਾਈ ਕੀਤੀ ਜਾਵੇ, ਬਾਕੀਆਂ ਨੂੰ ਪੁੱਛ ਲਓ। ਹਾਂਜੀ।
ਸਾਰਿਆਂ ਵੱਲੋਂ ਬੋਲ ਕੇ ਦੱਸੋ ਕਿੰਨੇ ਕਿੰਨੇ ਲਿਖਾਉਣਾ, ਜਿਹੜਾ ਜਿਹੜਾ ਬੋਲ ਕੇ ਲਿਖਾਉਣਾ।
ਪੂਰਾ ਦੱਸਾਂਗੇ ਕਿ ਕਿਹੜੇ ਕੌਂਸਲਰ ਨੇ ਕੀ।
ਬਹੁਤ ਸੰਮਤੀ ਬਣੀ।
ਬਹੁਤ ਸੰਮਤੀ ਹੈ, ਬਹੁਤ ਸੰਮਤੀ।
ਸਰਬਸੰਮਤੀ ਨਾਲ ਪ੍ਰਵਾਨ।
ਸਾਡੇ ਤੁਹਾਡਾ ਆਬਜੈਕਸ਼ਨ ਕਰ
ਇਹਨਾਂ ਦਾ ਆਬਜੈਕਸ਼ਨ ਲਿਖ ਕੇ ਹੈ ਤਾਂ ਸਾਰਿਆਂ ਨੇ ਮੰਨ ਜੇ ਨਹੀਂ ਮੰਨ ਸਰਕਾਰ ਕਾਰਵਾਈ ਕੀਤੀ ਹੈ।
ਉਹਨਾਂ ਨੇ ਆਬਜੈਕਸ਼ਨ ਨਹੀਂ ਲਿਖਾਇਆ।
ਉਹ
ਆਬਜੈਕਸ਼ਨ ਨਹੀਂ ਹੁੰਦਾ ਜੀ।
ਸਹੀ ਹੈ, ਗਲਤ ਨਹੀਂ, ਸਹੀ ਲੱਗਦਾ।
ਆਹੋ, ਇਹ 'ਚ ਕਿਹੜਾ ਕੋਈ ਵਿਰੋਧ ਆਇਆ? ਅਸੀਂ ਰੂਲਾਂ ਅਨੁਸਾਰ ਹੀ ਕਿਹਾ।
ਇਹਨਾਂ ਨੇ ਕਿਹਾ ਵੀ
ਰੂਲਾਂ ਅਨੁਸਾਰ ਕਾਰਵਾਈ ਕੀਤੀ ਜਾਵੇ, ਮਤਾ ਪਾਸ
ਨਹੀਂ ਨਹੀਂ, ਉਹੀ ਲਿਖਾਇਆ ਤੁਹਾਡਾ। ਠੀਕ ਹੈ, ਸਰਬਸੰਮਤੀ ਨਾਲ ਪ੍ਰਵਾਨ ਆ, ਇਹਨਾਂ ਵੱਲੋਂ ਰੂਲਾਂ ਮੁਤਾਬਕ ਕਰ।
ਉਹ ਮਤੇ ਨਾਲ ਸਹਿਮਤ ਆ, ਪਰ ਰੂਲਾਂ ਅਨੁਸਾਰ ਕਾਰਵਾਈ ਕੀਤੀ ਨਹੀਂ, ਜਿੱਦਾਂ ਮਰਜ਼ੀ।
ਨਹੀਂ, ਮਤਲਬ ਉਹ ਮੈਂ ਨੋਟਿਸ ਤੁਹਾਡਾ ਮੋਟਿਵ ਸੀਗਾ ਵੀ ਉਹ ਚੀਜ਼
ਕਰਾ ਦਿੰਦੇ।
ਇਲੈਕਟ੍ਰਿਕ ਕਿੱਥੇ ਜੇਈ ਸਾਹਿਬ ਬੈਠੇ? ਜੇਈ ਸਾਹਿਬ ਕਿੱਥੇ ਬੈਠੇ?
ਪਾਣੀ ਸੀਰੀਅਸ ਮੈਟਰ ਹੈ।
ਸੁਣਾਓ ਜੀ, ਗੰਦੇ ਪਾਣੀ ਦੀ।
10-15 ਦਿਨ ਜਾਂਦੇ ਰਹੇ ਜੀ ਮੁੰਡੇ।
ਗਰਮੀ ਦਾ
ਸੀਵਰੇਜ ਲੱਭਣਾ ਪਊਗਾ।
ਗਟਰ ਭਰੇ ਹੋਏ ਸੀਗੇ, ਉਹ ਖਾਲੀ ਕਰਾਏ ਆ।
ਪ੍ਰੋਬਲਮ ਲੱਭਣੀ ਪੈਣੀ ਹੈ ਵੀ ਕਿੱਥੇ ਪ੍ਰੋਬਲਮ ਹੈਗੀ ਹੈ।
ਨਹੀਂ ਸਰ, ਸੀਰੀਅਸ ਗਰਮੀ ਦਾ ਮੌਸਮ ਆ।
ਸੀਵਰੇਜ ਖਾਲੀ ਹੋ ਗਿਆ, ਘੱਟੋ
ਇਹ ਤਾਂ ਹੈਗਾ, ਇੱਥੇ ਫਤਿਹ ਨਗਰ ਦੀ ਪ੍ਰੋਬਲਮ ਆ ਰਹੀ ਹੈ।
ਨਹੀਂ, ਦੇਖੋ, ਦੋ ਘਰ ਸੀਗੇ ਮੇਨ, ਦੋਵਾਂ ਘਰਾਂ ਵਿੱਚ ਤਾਂ ਹੁਣ ਸਾਫ਼ ਆ।
ਕੰਪਲੇਂਟ ਆ ਰਹੀ ਹੈ ਕਿ ਗੰਦਾ ਪਾਣੀ
ਕਿਤੇ ਨਾ ਕਿਤੇ ਜੇਈ ਸਾਹਿਬ ਲੀਕੇਜ ਹੋਣੀ ਵਿੱਚ ਪਾਈਪ ਦੇ ਨਾ।
ਦੇਖਿਆ ਜਾਵੇ, ਪ੍ਰਧਾਨ ਜੀ ਨੂੰ ਅੱਗੇ ਮੈਂ ਸੁਨੇਹਾ ਵੀ ਦਿੱਤਾ ਸੀ ਕਿ ਉੱਥੇ ਗੰਦਾ ਪਾਣੀ ਮਿਕਸ ਹੋ ਕੇ ਆਉਂਦਾ ਹੈ।
ਕੋਈ ਨਹੀਂ।
ਫਤਿਹ ਨਗਰ 'ਚ।
ਠੀਕ ਹੈ ਜੀ।
ਦਿੱਤਾ ਜਾਵੇ।
ਕਿਹਾ ਨਾ, ਬਾਕੀ ਇਹਦੀ ਵੀ ਸਮੱਸਿਆ ਹੈਗੀ ਹੈ ਕਿਉਂਕਿ ਗਰਮੀ ਸੀਵਰੇਜ ਔਰ ਪਾਣੀ ਦੀ ਸਮੱਸਿਆ ਹੈਗੀ।
ਇਹ ਕਾਫੀ ਵਾਰਡਾਂ 'ਚ, ਫਤਿਹ ਨਗਰ 'ਚ ਵੀ ਹੈਗੀ ਹੈ, ਫਤਿਹ ਨਗਰ 'ਚ ਵੀ ਆਉਂਦੀ ਪਈ ਹੈ ਪ੍ਰੋਬਲਮ। ਮੈਂ ਪਹਿਲਾਂ ਵੀ ਮੈਸੇਜ ਦਿੱਤਾ ਸੀ ਕਿ ਸੀਵਰੇਜ ਵਿੱਚ ਮਿਕਸ ਹੋ ਕੇ ਆਉਂਦਾ ਪਾਣੀ।
ਇਹਨਾਂ ਨੂੰ ਕਿਹਾ ਸੀ ਜੇ ਮੈਂ ਸਫਾਈ ਨਹੀਂ ਹੁੰਦੀ ਫਿਰ ਆਪਾਂ ਨੂੰ ਕੀ ਫਾਇਦਾ ਹੋਣਾ ਦਾ ਬਾਅਦ
ਸੀਵਰੇਜ ਓਵਰਫਲੋ ਹੁੰਦਾ ਹੈ, ਉਹਦੇ ਕਰਕੇ ਮਿਕਸ ਹੁੰਦਾ ਸਾਰਾ।
ਹੁੰਦਾ ਸੀਵਰ ਕਰਕੇ।
ਹਾਂਜੀ, ਹੁੰਦਾ ਸੀਵਰੇਜ।
ਸੀਵਰ ਜਦੋਂ ਬਲੌਕ ਹੋ ਜਾਂਦਾ ਨਾ।
ਹਾਂਜੀ, ਉਹ ਵੀ ਉੱਪਰੋਂ ਲੰਘਦਾ ਪਾਈਪ। ਹਾਂਜੀ, ਇੱਕ ਪਾਈਪ ਇਹਨਾਂ ਨੇ ਵਿੱਚੋਂ ਪਾਇਓ ਕਰਕੇ ਪ੍ਰੋਬਲਮ ਆਉਂਦੀ ਹੈ। ਹਾਂਜੀ।
ਇਹ ਹੋਰ ਖਤਰਨਾਕ ਹੈ ਜੇ ਪਾਣੀ ਪੀਣ ਵਾਲੇ ਪਾਣੀ ਚ ਮਿਕਸਿੰਗ ਹਾਂਜੀ, ਤਾਂ ਬਿਮਾਰੀ ਫੈਲ ਜਾਂਦੀ ਹੈ। ਉਹ
ਕਰਾ ਦਿੰਦੇ ਆ ਜੀ ਡਾਕਟਰ ਸਾਹਿਬ, ਜਦ ਕਹਿੰਦਾ ਵੀ ਕਰਾ ਦਿੰਦੇ ਆ।
ਅਗਲਾ ਰੈਜ਼ੋਲੂਸ਼ਨ ਮਾਨਵ ਭੈਣ ਸੇਵਾ ਦਲ ਵੱਲੋਂ ਬੀਕਾਮ ਦੀ ਪੜ੍ਹਾਈ ਕਰਨੀ ਦਵਿੰਦਰ ਦੇ ਬੇਟੇ। ਅਗਲਾ resolution door to door segregation and maintenance of solid waste in city Nawanshahr ਵਿੱਚ ਅਨੁਮਾਨਿਤ ਲਾਗਤ ਤਖਮੀਨਾ ਨਾਲ ਆਪਣੀ ਭੇਜ।
ਇਹਦੇ ਬਾਰੇ ਸੁਝਾਅ ਦਿਓ ਜੀ।
ਜਿਹੜਾ ਨੰਬਰ ਮਤਾ ਬੋਲੇ ਜੀ?
ਦੇਖ ਰਹੇ ਸੋਲਿਡ ਵੇਸਟ ਵਾਲਾ।
ਡੋਰ ਟੂ ਡੋਰ ਕਲੈਕਸ਼ਨ ਦਾ ਜੀ।
ਦੱਸੋ ਜੀ।
ਦੱਸੋ ਜੀ ਕੀ
ਜੈ ਸਾਹਿਬ।
ਹਾਂਜੀ, ਇਹ 2 ਸਾਲ ਦਾ ਲਾਣਾ ਜੀ, ਡੋਰ ਟੂ ਡੋਰ ਕਲੈਕਸ਼ਨ ਦਾ ਮਹੀਨਾ ਬਣਾਇਆ ਹੈ। ਇਹ ਪੰਜਾਬ ਲੈਵਲ ਤੇ ਸਾਰੇ ਤੇ ਹੋ ਰਹੇ ਆ ਹੁਣ। ਠੀਕ ਹੈ ਜੀ, ਇਹ 2 ਸਾਲ ਦਾ ਹੈ ਜੀ ਤੇ 2 ਕਰੋੜ 94 ਲੱਖ ਦਾ ਹੈਗਾ ਜੀ ਮਹੀਨਾ। ਉਸ ਤੋਂ ਬਾਅਦ ਆਪਾਂ ਜਿਹੜੇ ਘਰਾਂ ਤੋਂ ਜਿਹੜੇ 2020 ਦੀ ਪਾਲਿਸੀ ਹੈ ਇਹ ਸੋਲਿਡ ਵੇਸਟ ਮੈਨੇਜਮੈਂਟ ਦੀ, ਉਹਦੇ ਹਿਸਾਬ ਨਾਲ ਅਸੀਂ ਲੋਕਾਂ ਦੇ ਘਰਾਂ ਤੇ ਇਕੱਠੇ ਕਰਨੇ ਉਹਨਾਂ ਦੇ ਇਕੱਠੇ।
ਨਹੀਂ, ਮੇਰਾ ਸਵਾਲ ਹੈ ਵੀ ਉਹਨਾਂ ਨੇ ਪੈਸੇ ਇਕੱਠੇ ਕਰਨੇ।
ਹਾਂ, ਉਹ ਇਕੱਠੇ ਕਰਕੇ ਸਾਨੂੰ ਉਹ ਸਾਨੂੰ ਆਉਣੇ।
ਉਹ ਕਿੱਥੇ ਜਾਣੇ ਆ? ਸਾਡੇ ਕੋਲ ਜਿੰਨੀ door to door.
ਸਾਨੂੰ ਆਉਣੇ ਆ। Door to door collection ਜੋ ਪਾਲਿਸੀ ਦੇ ਮੁਤਾਬਕ ਜੋ ਹੋਗੇ ਰੇਟ, ਉਹ ਰੇਟ ਫਿਕਸ ਹੋਣੇ।
ਦੋ ਗੱਲਾਂ ਹੈ ਵੀ ਆਪਾਂ ਪੈਸੇ ਇਕੱਠੇ ਕਰਨੇ ਕਿ ਕੂੜਾ ਕਲੈਕਟ ਕਰਨਾ?
ਦੋਵੇਂ ਚੀਜ਼ਾਂ ਸਰ ਹੋ ਜਾਣੀਆਂ, ਇੱਕ ਕਮੇਟੀ ਨੂੰ ਇਨਕਮ ਹੋ ਜਾਣੀ
ਜਿਹੜਾ ਕੂੜਾ ਚੱਕਣਾ ਉਹ ਕੋ ਪੈਸੇ ਲੈ।
ਕਮੇਟੀ ਦੀ ਇਨਕਮ।
ਨਹੀਂ, ਇਹ ਮੈਂ ਸਮਝ ਗਿਆ, ਜਿਹੜਾ ਡੋਰ ਟੂ ਡੋਰ ਕਲੈਕਸ਼ਨ ਕਰਦੇ ਆਪਾਂ।
ਹਾਂਜੀ।
ਉਹਨਾਂ ਨੂੰ ਕੀ ਦੇਣਾ? ਉਹਨਾਂ ਨੂੰ ਜਿਨ੍ਹਾਂ ਨੇ ਕਲੈਕਟ ਕਰਨਾ, ਉਹਨਾਂ ਨੂੰ ਕੀ ਦੇਣਾ?
ਉਹਨਾਂ ਨੂੰ ਠੇਕੇ ਤੇ ਦੇਣਾ ਨਾ।
ਮਤਲਬ ਇਹ ਕਹਿੰਦੇ ਵੀ ਪ੍ਰਾਈਵੇਟ
2020 ਦੀ ਪਾਲਿਸੀ ਹੈ।
ਨਹੀਂ, 2 ਕਰੋੜ 94 ਲੱਖ ਰੁਪਏ ਅਸੀਂ ਦੇਣਾ ਉਹਨਾਂ ਨੂੰ।
ਹਾਂਜੀ, 2 ਸਾਲ ਦਾ।
ਨਹੀਂ, ਅਸੀਂ ਨਹੀਂ ਦੇਣਾ।
ਉਹ ਬੋਲ। ਅਸੀਂ ਦੇਣਾ।
2 ਕਰੋੜ ਜਿਹੜੀ ਗੱਲ 2 ਕਰੋੜ 94 ਲੱਖ ਦਾ ਆਪਾਂ ਖਰਚਾ ਬਣਾਇਆ ਹੀ ਨਹੀਂ।
ਅੱਛਾ ਜੀ।
ਕਲੈਕਸ਼ਨ ਹੋਣੀ ਹੈ ਸ਼ਹਿਰ ਚੋਂ door to door, commercial site ਤੇ ਡੋਮੈਸਟਿਕ ਸਾਈਟ। ਉਹ ਜਿਹੜੇ ਪੈਸੇ ਇਕੱਠੇ ਕਰਕੇ ਕਮੇਟੀ ਦੇ ਅਕਾਊਂਟ 'ਚ ਜਮ੍ਹਾਂ ਹੋਣੇ ਆ, ਉਹਦੇ ਵਿੱਚੋਂ 2 ਕਰੋੜ 94 ਲੱਖ ਰੁਪਏ ਉਹਨਾਂ ਦਾ ਖਰਚਾ। ਆਹ ਚੀਜ਼ ਹੈ।
ਇਹ ਚੀਜ਼ ਹੈ।
ਇਹ ਪੰਜਾਬ ਲੈਵਲ ਤੇ ਆ, ਇਕੱਲੀ ਨਵਾਂਸ਼ਹਿਰ।
State level।
ਸਾਰੇ ਪੰਜਾਬ ਲੈਵਲ।
ਕਰ ਦੋ ਜੀ, ਕਰ ਦੋ। ਇਹਦੇ ਚ ਤਾਂ ਫਾਇਦਾ ਹੀ ਆ, ਸ਼ਹਿਰ ਦਾ ਘਰਾਂ ਦਾ ਕੂੜਾ ਨਹੀਂ ਰਹਿਣਾ, ਨਾ ਸੈਂਟਰੀ ਪੁਆਇੰਟ ਰਹਿਣੀ।
ਚਲੋ ਜੀ।
ਕਰ ਦਿਓ ਸਰਬਸੰਮਤੀ ਨਾਲ।
ਵਾਲੇ ਤੇ ਘਰਾਂ ਦਾ ਚੱਕ ਹੀ ਨਹੀਂ ਹੁੰਦਾ।
ਸਪਲਾਈ 6 ਮਹੀਨੇ ਦਾ ਕੰਟਰੈਕਟ। ਡੋਰ ਟੂ ਡੋਰ ਕਲੈਕਸ਼ਨ ਦੇ ਰੇਟ ਜਿਹੜੇ ਫਿਕਸ ਕੀਤੇ, ਜਿਹੜੇ ਜੇਈ ਸਾਹਿਬ ਨੇ ਹੁਣੇ ਦੱਸੇ।
2020
2020 ਦੀ ਪਾਲਿਸੀ ਇਸ ਮੁਤਾਬਕ।
ਘਰਾਂ ਦੇ ਰੇਟ ਕੀ? ਘਰਾਂ ਦੇ ਨਾਰਮਲੀ
ਇਹੀ ਜਿਹੜੇ ਕੰਪਨੀ ਨੇ ਕਲੈਕਸ਼ਨ ਕਰਨੀ ਹੈ।
ਜਿਹੜੀ ਕੰਪਨੀ ਨੇ ਇਸ ਰੇਟ ਦੇ ਨਾਲ।
ਘਰਾਂ ਦਾ ਕੀ ਰੇਟ ਹੈ, ਇਹ ਦੱਸ ਦਿਓ।
ਘਰਾਂ ਦਾ ਰੇਟ।
ਕਮਰਸ਼ੀਅਲ ਦਾ ਸਾਨੂੰ ਪਤਾ ਨਹੀਂ, ਘਰ ਦਾ।
ਕਮਰਸ਼ੀਅਲ ਦਾ ਇਹ ਏਰੀਆ ਹਿਸਾਬ ਨਾਲ ਹੈ, ਗਲੀ ਦੇ ਹਿਸਾਬ ਨਾਲ।
ਇਹ 50 ਤੋਂ 200 ਤੱਕ ਆ ਜੀ ਏਰੀਆ ਹਿਸਾਬ ਨਾਲ।
ਜਿੱਦਾਂ 5 ਮਰਲੇ ਦੇ 50 ਰੁਪਏ ਹੋ ਗਏ, 10 ਦੇ 100, 20 ਦੇ ਉੱਤੇ।
ਉੱਦਾਂ ਵੀ 100 ਹੀ ਲੈਂਦੇ ਆ।
ਉੱਦਾਂ ਵੀ ਲੈਂਦੇ ਹੀ ਆ ਜੀ, ਆਮ ਘਰਾਂ ਚੋਂ 100 ਲੈਂਦੇ।
ਇਹ ਪ੍ਰਧਾਨ ਜੀ, ਇਹ 2020 ਦਾ ਆਪਣਾ ਲੈਟਰ ਲਿਖਿਆ ਤੁਸੀਂ ਨਾਲ ਲਗਤੀ ਕੀਤਾ। 2020 ਦੇ ਵਿੱਚ ਇਹ ਮਤਾ ਆਇਆ ਸੀ।
ਨਹੀਂ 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 ਨਹੀਂ।
ਸਰਕਾਰ ਵੱਲੋਂ ਪਾਲਿਸੀ ਆਈ ਸੀ।
ਪਾਲਿਸੀ।
ਪਾਲਿਸੀ ਆਈ ਸੀ ਤੇ 2022 ਦੇ ਵਿੱਚ ਇੱਥੇ ਆਪਣਾ ਸੱਜਣ ਦੀਵਾਨ ਦੀ ਪ੍ਰਧਾਨਗੀ ਹੇਠ ਇਹ ਮਤਾ ਵੀ ਪਾਸ ਹੋਇਆ ਸੀ ਵੀ ਇਹ ਰੇਟ ਕਰ ਦਿੱਤੀ ਆ। ਅੱਗੇ ਹੋ ਚੁੱਕਾ, ਕਹਿਣ ਦਾ ਮਤਲਬ ਮੇਰੇ ਇਹ ਹੈ। ਉਹਦੀ ਪੇਮੈਂਟ ਦਾ ਹਿਸਾਬ ਕਿੱਥੇ ਹੈ? ਜਿਹੜੀ ਅੱਜ ਤੱਕ ਪੇਮੈਂਟ ਆਈ ਹੈ, ਉਹਦਾ ਹਿਸਾਬ ਕਿੱਥੇ ਹੈ?
ਉਹ ਤਾਂ ਹੁਣ ਤੁਹਾਨੂੰ ਹੀ ਪਤਾ ਹੋਊਗਾ।
ਸੱਜਣ ਦੀਵਾਨ ਹੀ ਦੱਸ ਸਕਦਾ।
ਨਹੀਂ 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 ਨਹੀਂ, ਇਹ ਸੱਜਣ ਦੀਵਾਨ ਜੇ ਇਹ ਕੱਲ ਨੂੰ ਇਹ ਪ੍ਰਧਾਨਗੀ ਇੱਕ ਮਿੰਟ ਲਈ ਭੈਣ ਜੀ, ਤੁਹਾਡੀ ਟਰਮ ਖਤਮ ਹੋ ਜਾਂਦੀ ਆ, ਉਸ ਤੋਂ ਬਾਅਦ ਜਵਾਬ ਦੇ ਤਾਂ ਕਮੇਟੀ ਦੇ ਅਫਸਰ ਆ ਤੁਸੀਂ।
ਨਾਲ ਲੈ ਗਿਆ।
ਇੰਪਲੀਮੈਂਟ ਹੀ ਨਹੀਂ ਕੀਤਾ।
ਇਹ ਮਤਾ ਪਾਸ ਕਰਕੇ ਜੇ ਲਾਗੂ ਹੀ ਨਹੀਂ ਕੀਤਾ, ਕੰਪਨੀ ਨੂੰ ਦਿੱਤਾ ਹੀ ਨਹੀਂ
ਲਾਗੂ ਨਹੀਂ ਕੀਤਾ ਕਿਸੇ ਨੂੰ।
ਤੁਸੀਂ ਵੀ ਵਿੱਚੇ ਸੀਗੇ, ਤੁਸੀਂ ਵੀ ਐਮਸੀ ਵਿੱਚੇ ਸੀਗੇ, ਇਹ ਵੀ ਗੱਲ ਹਾਂ, ਫਿਰ ਉਹੀ ਕਹਿੰਦਾ।
ਉਹ ਤਾਂ ਕਰਨ ਲੱਗੇ ਆ। ਵਿੱਚੇ ਸੀਗੇ। ਉਹ ਮਤਾ ਪਾਸ ਕਰ ਲਿਆ।
ਕਰ ਲਿਆ।
ਰੇਟ ਫਿਕਸ ਕਰਤੇ ਨਾ, ਠੇਕਾ ਦਿੱਤਾ ਨਹੀਂ, ਕੋਈ ਤਾਂ ਠੇਕਾ ਦੇਣ
ਜੇ ਠੇਕਾ ਨਹੀਂ ਦਿੱਤਾ ਤਾਂ ਉਹਦੀ ਜਿਹੜੀ ਪੇਮੈਂਟ ਆਉਂਦੀ ਰਹੀ, ਉਹ ਕਿੱਥੇ ਜਾਂਦੀ ਰਹੀ, ਮੈਂ ਇਹ ਪੁੱਛਦਾ ਪਿਆ। ਜਿਹੜੀ ਘਰਾਂ ਚੋਂ ਲੈਂਦੇ ਰਹੇ, ਜਿਹੜੀ ਹੋਟਲਾਂ 'ਚ ਲੈਂਦੇ ਰਹੇ, ਹਸਪਤਾਲਾਂ 'ਚ ਲੈਂਦੇ ਰਹੇ, ਉਹ ਕਿੱਥੇ payment?
Payment ਕਿਹੜੀ ਆਉਂਦੀ? ਉਹ ਉਹ ਇਹ ਸੈਂਟਰੀ ਬ੍ਰਾਂਚ।
ਦੱਸੋ ਫਿਰ, ਮੈਂ ਵੀ ਉਹੀ ਪੁੱਛਦਾ ਪਿਆ, ਤੁਸੀਂ ਕਿਉਂ ਜਵਾਬ ਦੇ ਦੋ ਵਾਰ
ਸੈਂਟਰੀ ਬ੍ਰਾਂਚ ਹੈ ਨਹੀਂ।
ਉਹ ਜਿਹੜਾ ਮਸਲਾ ਹੈ ਉਹ ਮੇਰੇ ਹਿਸਾਬ ਨਾਲ
ਜੀਓ ਸਾਹਿਬ
ਜਿਹੜੇ ਹੋਟਲਾਂ 'ਚ ਪੈਸੇ ਲੈਂਦੇ ਰਹੇ।
ਸਾਰੇ ਅਫਸਰ
ਉਹ ਸਾਨੂੰ ਤਾਂ ਪਤਾ ਨਹੀਂ ਲੈਂਦੇ ਪੈਸੇ, ਜੇ ਲੈਂਦੇ ਆ ਤਾਂ ਸੈਂਟਰੀ ਬ੍ਰਾਂਚ
ਦੁਕਾਨਾਂ ਤੋਂ ਲੈਂਦੇ ਆ, ਉਹ ਪੈਸੇ ਕਿੱਥੇ ਆ?
ਕੀ ਹੋਇਆ? ਚਲੋ ਫਿਰ ਤਾਂ ਮਜਬੂਰੀ ਹੈ।
ਕੀ ਕਹਿੰਦਾ ਤੂੰ ਸੈਂਟਰੀ ਬ੍ਰਾਂਚ?
ਪ੍ਰਧਾਨ ਜੀ, ਮੇਰਾ ਪੁਆਇੰਟ, ਪ੍ਰਧਾਨ ਜੀ, ਮੇਰਾ ਪੁਆਇੰਟ ਜਾਇਜ਼ ਆ, ਸਾਡੇ ਕਮੇਟੀ ਦੇ ਪੈਸੇ ਆ, ਠੀਕ ਹੈ ਨਾ?
ਤੁਹਾਡਾ ਪੁਆਇੰਟ ਜਾਇਜ਼ ਹੈ।
ਇਹ ਕਿਸੇ ਦੀ ਜੇਬ ਤਾਂ ਨਹੀਂ ਜਾਂਦੇ। ਅਸੀਂ ਇਹ ਹਿਸਾਬ ਦੇਖਣਾ, ਸਾਨੂੰ ਰਾਈਟ ਆ ਪੁੱਛਣ।
ਇਹਦਾ ਜਾਂਚ ਦਾ ਵਿਸ਼ਾ ਆ।
ਜਾਂਚ ਦਾ ਵਿਸ਼ਾ ਹੈ।
ਜਾਂਚ ਦਾ ਵਿਸ਼ਾ ਬਣਾ।
ਬਣਾਓ ਭਾਟੀਆ ਸਾਹਿਬ ਨੂੰ, ਉਹਦਾ ਕਮੇਟੀ ਦਾ ਚੇਅਰਮੈਨ ਬਣਾਓ।
ਨਹੀਂ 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 ਨਹੀਂ, ਜੇ ਸਾਰੇ ਹੀ ਚੇਅਰਮੈਨ ਆ, ਬਿਲਕੁਲ। ਮੇਰੀ ਗੱਲ ਸੁਣੋ।
ਕਮੇਟੀ ਰਵੇ ਉਹਦੀ, ਹੁਣ ਤਫਤੀਸ਼ ਤਾਂ ਕਰੇ, ਹੁਣ ਐਦਾਂ ਨਾ ਭੱਜੋ।
ਉਹ ਯਾਰ, ਮੈਂ ਭੱਜਦਾ ਥੋੜਾ ਪਿਆ ਇਸ ਤੋਂ, ਮੈਂ ਸਵਾਲ ਕਰਦਾ ਪਿਆ ਮੈਨੂੰ।
ਜ਼ਿੰਮੇਵਾਰੀ ਬਣਦੀ।
ਰਮਨ ਤਾਂ ਐਮਸੀ ਦੀ ਬਣਦੀ ਉਹਨੂੰ ਪੁੱਛਣਾ ਹੀ ਹੈ ਨਾ ਅਸੀਂ, ਜੇ ਕੋਈ ਸਾਨੂੰ ਡਾਊਟ ਹੈਗਾ, ਅਸੀਂ ਕਲੀਅਰ ਤਾਂ ਕਰਾਉਣਾ ਹੀ ਆ।
ਜਾਂਚ ਥੋੜੋ ਸਾਰੇ ਕਰੂਗੇ, ਕਮੇਟੀ ਬਣਾਓ।
ਨਹੀਂ, ਉਹ ਸਾਡਾ ਹੱਕ ਬਣਦਾ, ਰਾਈਟ ਆ ਸਾਡਾ ਇਹ।
ਇੱਕ ਨਹੀਂ ਕਰਨੀ।
ਉਹ ਜਾਂਚ ਦੋ ਤਿੰਨ ਮੈਂਬਰ ਪਾ ਲਓ।
ਆਹੋ, ਤਿੰਨ ਪੈਣੇ।
ਪਾ ਲਓ।
ਬੈਂਚ ਨਹੀਂ ਤਾਂ ਕੋਈ ਗੱਲ ਨਹੀਂ ਹੈਗੀ।
ਉਹ ਯਾਰ, ਇੱਕ ਮਿੰਟ, ਇਸ਼ੂ ਨਾ ਬਣਾਓ।
ਇੱਕ ਮਿੰਟ ਗੱਲ ਕਰਨੀ।
ਇਸ਼ੂ ਥੋੜਾ ਯਾਰ ਜਾਇਜ਼ ਆ।
2 ਮਿੰਟ, ਸਹੀ ਆ ਤੁਹਾਡਾ ਪੁਆਇੰਟ। ਤੁਸੀਂ ਇਕੱਲੇ ਮੈਂਬਰ ਨਹੀਂ, ਇੱਕ ਤੁਸੀਂ ਹੋਗੇ, ਦੋ ਹੋਰ ਨਾਲ
ਲੈ ਲਓ।
ਦੋ ਹੋਰ ਸਰਕਾਰੀ ਮੁਲਾਜ਼ਮ ਹੋਣਗੇ ਨਾਲ।
ਬਣਾਓ ਕਮੇਟੀ।
ਇੱਕ ਈਓ, ਇੱਕ ਸੈਂਟਰੀ ਪਾਓ।
ਨਹੀਂ, ਆਪਣੇ ਐਮਸੀਆਂ ਚੋਂ ਵੀ।
ਐਮਸੀ, ਮੇਰੀ ਗੱਲ ਸੁਣੋ, ਉਹਨਾਂ ਦਾ ਸਵਾਲ ਹੈ, ਉਹਨਾਂ ਦਾ ਵਾਜਬ ਉਹਨਾਂ ਨੂੰ।
ਯਾਰ ਮੈਂ ਮੇਰੇ ਇੱਕ ਮਿੰਟ ਪਰਮ ਜੀ, ਇੱਕ ਮਿੰਟ ਗੱਲ ਸੁਣੋ, ਇਹ ਮੇਰੇ ਘਰ ਆਣੇ ਪੈਸੇ?
ਨਹੀਂ, ਸਾਡੇ ਵੀ ਘਰ ਨਹੀਂ ਆਣੇ।
ਇਨਕੁਆਇਰੀ ਕਰਾ ਲਓ।
ਤੁਸੀਂ ਦੋ ਮੈਂਬਰ ਹੋਰ ਪਾ ਲਓ।
ਆ ਦੇਣ ਤਾਂ ਲੱਗੇ ਈਓ ਤੇ ਸੈਂਟਰੀ।
ਦੋ ਮੈਂਬਰ ਪਾ ਲਓ। ਨਜਾਇਜ਼ ਕਹਿੰਦੇ ਦੋ ਮੈਂਬਰ ਪਾ ਲਓ।
ਦੋ ਮੈਂਬਰ।
ਸੈਂਟਰੀ ਇੰਸਪੈਕਟਰ ਤੇ ਈਓ ਅਫਸਰ ਦਾ ਮੈਂਬਰ ਹੋਣਗੇ, ਤਿੰਨ ਮੈਂਬਰੀ ਕਮੇਟੀ ਹੁੰਦੀ ਹੈ।
ਤਿੰਨ ਮੈਂਬਰੀ ਕਮੇਟੀ ਦੇ ਵਿੱਚ ਐਮਸੀ ਵੀ ਰਹਿਣਗੇ ਨਾਲ।
ਮੈਂ ਇਨਕੁਆਰੀ ਆਪਾਂ ਨਹੀਂ ਨਾ ਸਿੱਧੀ ਕਰ ਸਕਦੇ।
ਤੁਹਾਨੂੰ ਕਾਗਜ਼ ਡਾਕੂਮੈਂਟ ਦੇਣੇ, ਸਾਰਾ ਕੁਝ ਉਹ ਤਾਂ ਅਫਸਰਾਂ ਨੇ ਹੀ ਦੇਣਾ ਨਾ।
ਠੀਕ ਹੈ ਜੀ।
ਇੱਕ ਈਓ ਤੇ ਸੈਂਟਰੀ ਇੰਸਪੈਕਟਰ ਪਾ ਲੈਂਦੇ।
ਲਾਓ ਜੀ ਸਰ, ਈਓ, ਸੈਂਟਰੀ ਤੇ ਪ੍ਰਵੀਨ ਭਾਟੀਆ ਜੀ।
ਮੈਂਬਰ ਤੋਂ ਲਾਉਂਦੇ ਆ।
ਇੱਕ ਮਿੰਟ ਜੀ, ਮੇਰੀ ਗੱਲ ਸੁਣੋ, ਨਾਲ ਦੋ ਐਮਸੀ ਹੋਰ ਪਾਓ।
ਇਹਨਾਂ ਦੇ ਪਾ ਦਿਓ ਦੋ, ਪਤਾ ਕੀ ਹੈ?
ਯਾਰ ਇਹਨਾਂ ਦੇ ਹੋਏ ਤਾਂ ਸਾਡੇ ਹੋਏ।
ਤੁਸੀਂ ਸਾਡੇ ਤੇ ਐਲੀਗੇਸ਼ਨ ਲਾ ਰਹੇ ਹੋ, ਅਸੀਂ ਨਹੀਂ ਲਵਾਉਣਾ। ਤੁਸੀਂ ਜਾਂਚ ਕਰੋ, ਫਿਰ ਤੁਸੀਂ ਐਲੀਗੇਸ਼ਨ ਕਰੋ ਇਨਕੁਆਰੀ।
ਛੱਡ ਦਿਓ, ਰਹਿਣ ਦਿਓ, ਰਹਿਣ ਦਿਓ।
ਠੀਕ ਆ, ਠੀਕ ਆ।
ਜੇ ਕਿਸੇ ਨੂੰ ਨਹੀਂ ਪਸੰਦ ਇਹ ਗੱਲ ਤੇ ਰਹਿਣ ਦਿਓ।
ਜਾਂਚ ਜੇ
ਉਹ ਇੱਧਰ ਪਾ ਦਿਓ, ਇੱਕ ਨਾਲ ਪਾ ਦਿਓ।
ਇੱਕ ਬੰਦ ਕਰਵਾ ਦਿਓ, ਇੱਕ ਚੇਅਰਮੈਨ ਇਹ ਹੋ ਗਿਆ।
ਚੇਅਰਮੈਨ।
ਬੀਬੀ ਸੌ ਪਾ ਦਿਓ।
ਤੂੰ ਪੈ ਜਾ ਤਾਂ
ਨਹੀਂ ਨਹੀਂ
ਇਹ ਭੂਸ਼ਣ ਜੀ, ਸਾਰੇ ਨੂੰ ਇਹ ਦੇਖੋ ਲੱਗੀ ਗੱਲ, ਰਹਿਣ ਦਿਓ।
ਲੈ ਯਾਰ।
ਇਹ ਬੜਾ ਰਹਿਣ ਦਿਓ।
ਦੇਖੋ, ਜੇ ਮੁੱਦਾ ਚੱਕਿਆ ਵੇ ਉਹਦੇ ਤੋਂ ਭੱਜੋ ਨਾ ਹੁਣ।
ਅਸੀਂ ਭੱਜਦੇ ਨਹੀਂ ਹੈਗੇ।
ਹਾਂ, ਫਿਰ ਲਿਖੋ।
ਫਿਰ ਲਿਖੋ ਤੁਸੀਂ ਨਾਲ ਦੋ ਮੈਂਬਰ ਹੋਰ ਲਿਖੋ।
ਤੁਹਾਨੂੰ ਦੋ ਮੈਂਬਰ ਦੇਣ ਲੱਗੇ ਆ, ਲੈ ਲਓ ਮੈਂਬਰ, ਲੈ ਲਓ ਮੈਡਮ।
ਓ ਯਾਰ, ਇੱਕ ਮਿੰਟ ਸੁਣੋ।
ਇੱਕ ਮਿੰਟ ਜੀ।
ਇੱਕ ਪ੍ਰਧਾਨ ਜੀ ਨੂੰ ਪ੍ਰਧਾਨ ਦੀ ਦੇਖ ਰੇਖ ਥੱਲੇ ਕਰਾ ਦਿਓ।
ਨਾ ਜੀ, ਨਹੀਂ, ਅਸੀਂ ਪ੍ਰਧਾਨ ਨੂੰ
ਇੱਕ ਪ੍ਰਧਾਨ ਜੀ ਹੋ ਗਏ, ਪ੍ਰਵੀਨ ਭਾਟੀ ਜੀ ਹੋ ਗਏ,
ਇੱਕ ਕਲਮ ਵਾਰੰਟੀ ਹੋ ਗਈ, ਬਸ ਬਹੁਤ ਤਿੰਨ ਪਾਤੇ ਆ।
ਈਓ।
ਬਾਕੀ ਅਫਸਰ ਤਾਂ ਹੋਣਾ ਹੀ ਆ।
ਨਹੀਂ, ਚਾਰ ਨਹੀਂ, ਈਓ।
ਪ੍ਰਧਾਨ ਦੀ ਰਹਿਨੁਮਾਈ ਥੱਲੇ ਕੋਈ ਨਹੀਂ।
ਚੇਅਰਮੈਨ।
ਨਹੀਂ, ਚੇਅਰਮੈਨ ਪ੍ਰਧਾਨ।
ਚੇਅਰਮੈਨ ਪ੍ਰਧਾਨ ਹੋਣਾ ਜੇ ਪ੍ਰਧਾਨ ਮੈਂਬਰ ਹੈ। ਅਸੀਂ ਚਾਹੁੰਦੇ ਸੀ ਚੇਅਰਮੈਨ ਸਾਹਿਬ।
ਹਰ ਇੱਕ ਸੁਸਾਇਟੀ 'ਚ ਮੈਂਬਰ ਬਣਨਾ ਪੈਣਾ ਪ੍ਰਧਾਨ ਨੂੰ ਹਰ ਇੱਕ।
ਏਦਾਂ ਕਰੋ, ਪ੍ਰਧਾਨ ਨੂੰ ਰਹਿਣ ਦਿਓ, ਕਿਉਂਕਿ ਪਾਰਟੀ ਦਾ ਚੇਅਰਮੈਨ ਆ ਇਹ
ਪ੍ਰਧਾਨ ਨੇ ਫਾਈਨਲ ਪ੍ਰਧਾਨ ਦਾ ਰਿਪੋਰਟ ਆਉਣੀ।
ਇਹਨਾਂ ਨੇ ਤਾਂ ਫਾਈਨਲ ਕਰਨਾ ਗੱਲ, ਪੁਆਇੰਟ ਠੀਕ ਹੈ।
ਇੱਕ ਉਹ ਮੈਡਮ ਬਖਸ਼ੀ ਜੀ ਪਾ ਲਓ।
ਪਾ ਦਈਏ ਜੀ?
ਪਾ ਦਿਓ, ਪਾ ਦਿਓ, ਪਾ ਦਿਓ।
ਦੱਸੋ ਜੀ, ਇਨਕੁਆਇਰੀ ਕਰਾਉਣੀ।
ਪਾ ਦਿਓ, ਪਾ
ਪਾ ਦਿਓ ਭੇਜੋ।
ਚੇਅਰਮੈਨ ਦੱਸੋ ਜੀ।
ਚੇਅਰਮੈਨ ਪਾਰਟੀ ਦਾ
ਚੇਅਰਮੈਨ ਪ੍ਰਵੀਨ ਭਾਟੀ।
ਨਾਲ।
ਹਰ ਇੱਕ ਪਾਰਟੀ ਪ੍ਰਧਾਨ ਹੁੰਦਾ ਹਰ ਇੱਕ।
ਨਹੀਂ, ਉਹ ਹੈਗਾ ਹੀ ਆ, ਉਹ ਤਾਂ ਓਵਰਆਲ ਹੈਗਾ ਹੀ ਆ।
ਇਦਾਂ ਜੀ, ਤਿੰਨ ਮੈਂਬਰੀ ਕਮੇਟੀ ਨੇ ਰਿਪੋਰਟ ਪ੍ਰਧਾਨ ਨੂੰ ਜੇ
ਪ੍ਰਧਾਨ ਨੂੰ ਦੇਣੀ ਆ। ਜੇ ਉਹ ਪ੍ਰਧਾਨ ਹੀ ਮੈਂਬਰ ਹੈ ਤਾਂ ਫਿਰ ਰਿਪੋਰਟ
ਜੇ ਪ੍ਰਧਾਨ ਹੀ ਮੈਂਬਰ, ਰਿਪੋਰਟ ਕਿਹਨੂੰ ਦੋਗੇ?
ਫਿਰ ਹਾਊਸ ਚੋਂ ਰੱਖੂਗਾ ਤੁਹਾਡੀ ਰਿਪੋਰਟ।
ਤੁਹਾਡੀ ਰਿਪੋਰਟ ਪ੍ਰਧਾਨ ਹੀ ਰੱਖ ਸਕਦਾ ਏਜੰਡੇ 'ਚ। ਚਲੋ ਠੀਕ ਹੈ।
ਇਹਦਾ ਟਾਈਮ ਵੀ ਬਾਉਂਡ ਕਰੋ, ਇੱਕ ਮਹੀਨੇ ਦਾ ਕਿੰਨੇ ਦਾ?
ਇਹਨੇ 2 ਮਹੀਨੇ 'ਚ ਦੇ 2 ਮਹੀਨਿਆਂ 'ਚ ਰਿਪੋਰਟ ਦੇ ਦਿਓ, ਪੈਸੇ ਕਿੱਥੇ ਗਏ।
2 ਮਹੀਨਿਆਂ ਦਾ।
ਇਹ ਮਤਾ
ਵੀ ਹਸਪਤਾਲ ਨੂੰ ਸਾਡੇ ਮੁਲਾਜ਼ਮ ਸੀ ਚੈੱਕ ਸਿੱਧੇ ਲੈ ਲਓ, ਮੈਨੂੰ ਯਾਦ ਮੈਂ ਦੇਖਿਆ ਆਪਣਾ।
ਇਨਕੁਆਰੀ ਆ ਜਾਊਗੀ।
ਆਪ ਹੀ ਕਰਨੀ ਆ ਭਾਟੀਆ ਸਾਹਿਬ ਨੂੰ ਜਾਂਚ, ਸਾਨੂੰ ਉਮੀਦ ਆ ਵੀ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰੂਗੇ, ਸਾਨੂੰ ਉਮੀਦ ਆ ਭਾਟੀਆ ਸਾਹਿਬ ਤੋਂ।
ਹਸਪਤਾਲਾਂ ਕੋਲ ਲੈ ਲੈਣਾ ਨੇ ਖਾਲੀ ਚੈੱਕ ਆਪ।
ਇਹੀ ਲਿਖਿਆ, ਇਹੀ ਬੋਲਿਆ।
ਇਹੀ ਨਾ ਤੇ ਉਹ ਹਸਪਤਾਲ ਬਰੀਕੀ ਨਾਲ ਕੀਤਾ ਜਾਵੇ। ਬਿਲਕੁਲ ਚੈੱਕ ਮੁਲਾਜ਼ਮਾਂ ਕੋਲ ਆਏ ਆ, ਕਿਹਦੇ ਕੋਲ ਆਏ ਆ?
ਕਿਹਦੇ ਕੋਲ ਆਏ ਆ, ਕਿਹਦੇ ਕੋਲ?
ਬੀਬੀ ਕੁਲਵੰਤ ਕੋਲ ਸੀਨੀਅਰ ਸਾਡੇ ਆ, ਜਾਂਚ ਕਰਨੀ ਹਸਪਤਾਲਾਂ ਦੀ, ਇਹਦੇ ਬਹੁਤ ਧੰਨਵਾਦੀ ਆ। ਠੀਕ ਹੈ ਜੀ।
ਨਹੀਂ ਨਹੀਂ ਆਂਟੀ, ਦੇਖੋ ਮੇਰੀ ਗੱਲ ਸੁਣੋ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਜੇ ਭਾਟੀਆ ਸਾਹਿਬ ਨੇ ਚੱਕਿਆ ਸਵਾਲ, ਕੋਈ ਹਾਸੇ ਵਾਲੀ ਗੱਲ ਨਹੀਂ ਗੀ। ਬੜਾ ਸੈਂਸਿਟਿਵ ਇਸ਼ੂ ਆ, ਬੜਾ ਸੈਂਸਿਟਿਵ ਇਸ਼ੂ। ਸੀਨੀਅਰ ਪਾਇਆ ਸਾਨੂੰ ਉਹਦੇ ਤਜਰਬਾ ਤੁਹਾਡੇ ਜਿੰਨਾ ਨਹੀਂ ਨਾ ਹੋਣਾ, ਨਾ ਨਾ ਸਾਨੂੰ ਤਜਰਬਾ ਨਹੀਂ ਹੈ।
ਤੁਹਾਡੇ ਕੋਲੋਂ ਸਿੱਖਿਆ ਸਭ ਕੁਝ।
ਹਰ ਵੇਲੇ ਨਾ ਤਮਾਸ਼ੇ।
ਇਹ ਮਾਤਾ ਜੀ ਤਮਾਸ਼ਾ ਨਹੀਂ।
ਚਲੋ ਯਾਰ।
ਆਂਟੀ, ਹੁਣ ਮੈਂ ਤਾਂ ਨਹੀਂ ਤੁਹਾਡਾ ਨਾਂ ਲਿਆ, ਮੈਂ ਤਾਂ ਨਹੀਂ ਤੁਹਾਡਾ ਨਾਂ ਲਿਆ, ਮੈਂ ਲਿਆ ਤੁਹਾਡਾ ਨਾਂ? ਤੁਹਾਡਾ ਨਾਂ ਮੈਂ ਲਿਆ?
ਪਰ ਸਿਆਣੇ ਆ ਇੱਧਰ।
ਨਹੀਂ ਨਹੀਂ, ਮੈਂ ਥੋੜ੍ਹਾ ਨਾਂ ਲਿਆ ਉਹਨਾਂ ਦਾ।
ਉਹ ਫਿਰ ਸਰ ਨਾ ਕਰੋ ਯਾਰ, ਨਾ ਕਰੋ ਪਲੀਜ਼, ਨਾ ਕਰੋ ਗੱਲ।
ਮੈਂ ਇਹ ਨਹੀਂ ਦੱਸਣਾ।
ਅਗਲੀ ਆਈਟਮ।
ਅੱਗੇ ਪਾਸ ਕਰ ਦਿਓ ਜੀ ਸਰ।
ਅੱਗੇ ਜੀ ਆਊਟਸੋਰਸ ਕਰਮਚਾਰੀ ਰੱਖਣੇ ਸਫਾਈ ਸੇਵਕ ਜਿਹੜੇ ਨਾਈਟ ਸਵੀਪਰ।
ਠੀਕ ਹੈ, ਰੱਖ ਲਓ ਜੀ।
ਪ੍ਰਧਾਨ ਜੀ, ਇਹਨਾਂ ਦੀ ਸੈਲਰੀ ਕਿੰਨੀ ਹੁੰਦੀ ਹੈ ਪਰ ਮੈਂਬਰ ਦੀ?
ਡੀਸੀ ਰੇਟ ਹੀ ਆ ਜੀ।
ਕੀ ਰੇਟ ਹੁੰਦਾ ਵੈਸੇ?
8 10 ਜੋ ਵੀ 10 ਜੋ ਡੀਸੀ ਦਾ ਰੇਟ ਹੋਈ ਆ।
ਜੋ ਡੀਸੀ ਰੋਜ਼ ਜੋ ਰੇਟ
ਜੋ ਬਾਕੀ
ਕਿੰਨੇ ਮੈਂਬਰ ਆ?
ਕਾਕੂਣਾ ਕਿੰਨੇ ਜਿਹੜੇ ਲੱਗੇ ਹੋਣਗੇ ਪਲੰਬਰ ਉਹਦੇ ਤੁਰੇ ਫਿਰਦੇ
ਤੇ ਤੁਸੀਂ ਆਪ ਸੀਨੀਅਰ ਵਾਈਸ ਪ੍ਰਧਾਨ ਰਹੇ ਆ, ਤੁਸੀਂ ਕਿਉਂ ਨਹੀਂ ਮਤਾ ਪਾਇਆ ਉਦੋਂ?
ਮਤਾ ਲੈ ਦੱਸੋ ਤੁਸੀਂ ਪਾ
ਇਹ ਤਾਂ ਉੱਪਰੋਂ ਸਰਕਾਰ ਦੀ ਹਦਾਇਤ ਸਰਕਾਰ ਦੀ ਹਦਾਇਤ ਆਣੀ ਆ, ਚਿੱਠੀ ਲਿਆਤੀ ਇਹਨਾਂ ਨੂੰ ਵੀ ਸਰਕਾਰ ਦੇ ਰੂਲਾਂ ਅਨੁਸਾਰ ਕਰ ਲਓ ਗੱਲ ਬਈ।
ਮੈਂ ਕੋਈ ਚੰਡੀਗੜ੍ਹ ਗਿਆ ਜੀ।
ਕੰਮ ਤਾਂ ਕਰਨੇ ਨਹੀਂ ਦਿੱਤਾ ਕਮੇਟੀ 'ਚ ਜੇ ਬਣਿਆ ਸਾਡਾ ਵੀ ਮੈਂ ਪ੍ਰਧਾਨ।
ਇਹ ਅਮਾਉਂਟ ਜਿਹੜੀ 10,000
ਕੰਮ ਜੇ ਮੈਂ ਕੱਢ ਦਿੱਤਾ ਨਾ ਤੁਹਾਨੂੰ ਵੀ ਉਹ ਜਿਹੜੇ ਕੰਮ ਕੀਤੇ ਆ, ਤੁਸੀਂ ਹਿੱਲ ਜਾਣਾ।
ਹਿੱਲ ਜਾਣਾ 1.5 ਸਾਲ
ਉਹ ਇੱਥੇ ਰੱਖ ਲੈਣਾ ਅਗਲੀ ਮੀਟਿੰਗ ਦੇ ਵਿੱਚ ਤੁਸੀਂ ਕਹਿੰਦੇ ਆ, ਕੰਮ ਨਹੀਂ ਕਰਨ ਦਿੱਤਾ, ਟੇਬਲ ਤੇ ਰੱਖ ਦਾਂਗੇ ਜੋ ਕੀਤਾ।
ਇੱਥੇ ਅਸੀਂ ਬੋਲਣਾ ਨਹੀਂ ਚਾਹੁੰਦੇ, ਉਹਦੀ ਕਮੇਟੀ ਬਣਾ ਲਓ 1.5 ਸਾਲ ਚ ਜਿਹੜੇ ਕੰਮ ਹੋਏ ਆ।
ਉਹਦੀ ਵੀ ਇਨਕੁਆਇਰੀ ਕਰਾ ਲਓ।
ਕਰਾ ਲਓ ਫਿਰ।
ਚਲਿਏ।
ਬਣਾਓ ਕਮੇਟੀ ਬਣਾਓ।
ਬਣਦੇ ਚੇਅਰਮੈਨ ਤੁਹਾਨੂੰ ਮੈਂ ਰੱਖੂੰ ਮੂਹਰੇ ਸਾਰਾ ਕੁਝ ਇੱਥੇ ਕੀ ਕੀਤਾ।
ਬਣਦੇ ਚੇਅਰਮੈਨ ਕਰਦੇ ਕਮੇਟੀ।
ਚਲੋ ਬਣਾਓ ਫਿਰ ਕਮੇਟੀ ਹੁਣ, ਜਦੋਂ ਐਲੀਗੇਸ਼ਨ ਲਾਉਂਦੇ ਆ, ਬਣਾਓ ਇਹਨਾਂ ਦੀ ਕਮੇਟੀ।
ਬਣਾਓ, 1.5 ਸਾਲ ਚ ਕੀ ਹੋਇਆ?
ਡੇਢ ਸਾਲ ਕੀ ਹੋਇਆ, ਕਿਹੜੇ ਕਿਹੜੇ ਘਪਲੇ ਹੋਏ, ਕਿੰਨੀਆਂ ਪਟੀਸ਼ਨਾਂ ਬਣੀਆਂ, ਕਢਾਓ ਜੀ।
ਕਢਾਓ।
ਕਿੱਥੇ ਕਿੱਥੇ ਕੰਮ ਹੋਏ, ਫਿਜ਼ੀਕਲ ਵੈਰੀਫਿਕੇਸ਼ਨ ਤੁਸੀਂ ਕਰਨੀ ਨਾਲ ਜਾ ਕਿੱਥੇ ਕੰਮ ਨਹੀਂ ਹੋਏ ਔਰ ਬਿੱਲ ਬਣੇ ਹੋ ਆ, ਤੁਸੀਂ ਫਿਜ਼ੀਕਲ ਵੈਰੀਫਿਕੇਸ਼ਨ ਕਰਨੀ
ਕਿੱਥੇ ਕਿੱਥੇ ਮੀਟਿੰਗਾਂ ਹੋਈਆਂ, ਉਹਦੀ
ਇਹ ਹੁਣ ਤੁਸੀਂ ਸਵਾਲ ਚੱਕਿਆ, ਜਵਾਬ ਵੀ ਦਿਓ।
ਨਾਲ। ਸਵਾਲ ਕਰਦੇ।
ਚਲੋ ਯਾਰ, ਆਪਾਂ ਬਹਿਸ ਤੇ ਨਾ ਪਈਏ, ਬਹਿਸ ਨਾ ਪਾਓ, ਅਗਲੀ ਗੱਲ।
ਨਹੀਂ, ਕਰਾਓ ਕਮੇਟੀ।
ਤੁਸੀਂ ਵੀ ਵਿੱਚੇ ਸੀਗੇ ਫਿਰ।
ਅਸੀਂ ਵਿੱਚ ਸੀਗੇ, ਕਮਾਂਡ ਤਾਂ ਤੁਹਾਡੇ ਕੋਲ ਸੀ।
ਮੈਂਬਰ ਸੀਗੇ।
ਤੁਸੀਂ ਕਹਿੰਦੇ ਜੀ ਕੰਮ ਨਹੀਂ
ਇਹ ਨਹੀਂ ਗੱਲ।
ਨਹੀਂ ਨਹੀਂ, ਪ੍ਰਧਾਨ ਵਿੱਚ ਹੀ ਆ।
ਪ੍ਰਧਾਨ ਤੁਹਾਡਾ, ਤੁਹਾਡਾ।
1 ਰੁਪਏ ਦਾ ਵੀ ਕੋਈ ਘਪਲਾ ਹੋਊ, ਉਹਦੇ ਜਵਾਬ ਦੇ ਅਸੀਂ ਹੋਵਾਂਗੇ।
ਘਪਲੇ ਦੀ ਗੱਲ ਕੀਤੀ।
ਤੁਸੀਂ ਘਪਲਾ
ਤੁਸੀਂ ਕਹਿੰਦੇ ਉਹਨੂੰ ਕੰਮ ਨਹੀਂ ਕਰਨ ਦਿੱਤਾ, ਅਸੀਂ ਉਹਦੇ ਕੰਮ ਗਿਣਾ ਦੇਣੇ।
ਕੰਮ ਗਿਣਾ ਦੇਣੇ।
ਵੀ ਆਹ ਲਓ ਬਿੱਲ, ਆਹ ਫਿਜ਼ੀਕਲ ਕੰਮ ਜਾ ਕੇ ਦੇਖ ਲਈਏ।
ਕਿਹੜੀ ਗੱਲ ਕੀਤੀ ਆ?
ਤੁਸੀਂ ਨਹੀਂ ਕੀਤੀ, ਇੱਧਰ ਕੀਤੀ ਆ।
ਮੈਂ ਇਹ ਗੱਲ ਕਹਿੰਦਾ ਪਿਆ, ਆਰਾਮ ਨਾਲ ਮੀਟਿੰਗ ਕੀਤੀ ਜਾਵੇ, ਬਹੁਤ ਜ਼ਰੂਰੀ ਹੈ।
ਹੁਣ ਆਰਾਮ ਨਾਲ ਮੀਟਿੰਗ ਤਾਂ ਚੱਲਦੀ, ਡਿਸਟਰਬ ਤੁਸੀਂ।
ਆਰਾਮ ਨਾਲ ਮੀਟਿੰਗ ਚੱਲਦੀ ਆ।
ਅਸੀਂ ਪੁਰਾਣੇ ਚੈਪਟਰ ਬੰਦ ਕੀਤੇ ਆ, ਸਾਡੇ ਕੋਲ ਸਭ ਕੁਝ ਰਿਕਾਰਡ ਆ। ਅਸੀਂ ਤੁਹਾਡੇ ਵਾਲੀ ਲੀਹ ਤੇ ਨਹੀਂ ਚੱਲਦੇ ਪਏ।
ਚਲੋ ਵਧੀਆ ਗੱਲ, ਜੇ ਸ਼ਹਿਰ ਦਾ ਸੋਚਦੇ ਵਧੀਆ ਗੱਲ।
ਸ਼ਹਿਰ ਦਾ ਸੋਚਦੇ ਪਏ।
ਬਹੁਤ ਵਧੀਆ ਗੱਲ, ਮੀਟਿੰਗ ਕਰੋ।
ਤਾਂ ਹੀ ਜਾ ਕੇ ਪੁੱਛਣ ਜਾਂਦੇ, ਨਹੀਂ ਸ਼ਹਿਰ ਦਾ ਸੋਚਦੇ ਤਾਂ ਹੀ ਜਾ ਕੇ ਪੁੱਛਣ ਜਾਂਦੇ ਵੀ ਇੰਡੀਅਨ ਬੈਂਕ ਵਾਲੀ ਗਲੀ ਦਾ ਕੰਮ ਕਿੱਦਾਂ ਹੋਣ ਲੱਗ ਪਿਆ।
ਟੈਂਡਰ ਹੋਇਆ ਹੈ ਉਹ ਤਾਂ ਬਾਹਰ।
ਸਾਡੇ ਹੀ
ਇਹ ਨਾਈਟ ਸਵੀਪਰ ਦਾ ਕੀ? ਇਹ ਜੀ ਸਰਕਾਰ ਦੀ ਹਦਾਇਤ
ਨਾਈਟ ਸਵੀਪਿੰਗ ਦਾ ਮਤਲਬ ਰਾਤ ਨੂੰ ਸਫਾਈ ਹੋਣੀ।
ਰੇਲਵੇ ਜਿੱਦਾਂ
ਜਿੱਦਾਂ ਤੜਕੇ ਲੋਕ ਦੁਕਾਨਾਂ ਖੋਲ੍ਹਦੇ ਆ ਬਾਜ਼ਾਰ, ਉਸ ਤੋਂ ਪਹਿਲਾਂ ਪਹਿਲਾਂ ਬਾਜ਼ਾਰ ਸਾਫ਼ ਹੋਇਆ।
ਤੜਕੇ ਰਾਤ ਨੂੰ ਪਹਿਲਾਂ ਨਹੀਂ, ਸਾਰੇ ਪੰਜਾਬ 'ਚ ਹੋ ਗਿਆ। ਸਰਕਾਰ ਦੀ ਡਿਊਟੀ ਹੈ ਇਹ।
ਸਾਰੇ ਪੰਜਾਬ 'ਚ।
ਚਲੋ ਇਹ ਤਾਂ ਸਰਬਸੰਮਤੀ ਨਾਲ ਕਰੋ, ਬੰਦੇ ਰੱਖੇ ਆ। ਚਲੋ ਅੱਗੇ ਕਰੋ।
ਪੰਜਾਬ ਸਰਕਾਰ ਵੱਲੋਂ ਨਵੀਂ ਮਸ਼ੀਨਰੀ ਤੇ 6 ਡਰਾਈਵਰ ਤੇ 6
ਦੱਸ ਦਿਓ ਜੀ, ਪਹਿਲਾਂ ਤੁਹਾਨੂੰ ਪਤਾ ਹੀ ਆ ਵੀ ਪੰਜਾਬ ਸਰਕਾਰ ਨੇ, ਸੀਐਮ ਮਾਨ ਸਾਹਿਬ ਨੇ ਜਿੰਨੀ ਮਸ਼ੀਨਰੀ ਨਵਾਂ ਸ਼ਹਿਰ ਨੂੰ ਦਿੱਤੀ ਆ, ਆਉਂਦੇ 2 ਮਹੀਨਿਆਂ ਦੇ ਵਿੱਚ ਜੇ ਰੈਗੂਲਰ ਕੰਮ ਬੰਦੇ ਕਰ ਦੇਣ ਤਾਂ ਸਾਰਾ ਸੀਵਰੇਜ ਖੁੱਲ ਸਕਦਾ।
ਭਾਰਤ ਪਾਣੀ ਬਣਾਈ।
ਥੋੜੀ ਜਿਹੀ ਰਹਿੰਦੀ ਵੀ ਆ ਜੇ ਆਉਣ ਵਾਲੀ, ਉਹਦੇ ਲਈ ਬੰਦੇ ਰੱਖੇ ਆ। ਉਹਦੇ ਵਿੱਚ ਦੱਸ ਦਿਓ ਜੀ, ਸਰਬਸੰਮਤੀ ਹੈਗਾ।
ਸਰਬਸੰਮਤੀ ਰੱਖਣੀ ਹੈ ਬੰਦੇ ਤਾਂ ਹੀ ਚੱਲੂ।
ਚਲੋ ਰੱਖੋ ਜੀ। ਹਾਂਜੀ, ਬੰਦੇ ਤਾਂ ਰੱਖਣੇ ਹੀ ਪੈਣੇ ਮਸ਼ੀਨਰੀ ਚਲਾਉਣ।
ਮਾਮਲਾ ਬੰਦਿਆਂ ਨਾਲ ਹੋਣਾ, ਪਲੰਬਰਾਂ ਦਾ ਵੀ ਕਰਦਾ ਕੁਝ।
ਹੈਂ?
ਪਲੰਬਰਾਂ ਦਾ।
ਖਾਸ ਕੇ ਮੈਂ ਵਿਰੋਧੀ ਰਿਹਾ, ਇਸ ਕਰਕੇ ਪਵਾ ਗਏ। ਹੁਣ ਮੇਰਾ ਹੋਏ ਤਕਲੀਫ ਹੁੰਦੀ ਆ, ਮੈਂ ਹੁਣ ਵੀ ਨਾਲ ਤੁਹਾਡੇ, ਮੇਰੇ ਨਾਲ ਕਮੇਟੀ ਆ, ਮੇਰੇ ਨਾਲ ਕਮੇਟੀ ਬੋਲਣ ਲੋੜ, ਮੇਰੇ ਨਾਲ ਕਮੇਟੀ ਆ।
ਅਸੀਂ ਨਾਲ ਆਂਟੀ, ਕੰਮ ਕਦੇ, ਮੇਰੀ ਗੱਲ ਸੁਣੋ, ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਜਦੋਂ ਕੋਈ ਕੰਮ ਕਿਸੇ ਦਾ ਚੇਂਜ ਹੋਇਆ ਹੋਵੇ ਤਾਂ ਆਪਾਂ ਵਿਰੋਧ ਕੀਤਾ ਹੋਵੇ।
ਤੂੰ ਰੋਕ ਕੇ ਦੇਖ ਲਈ। ਹਮੇਸ਼ਾ
ਭਾਟੀਆ ਸਾਹਿਬ, ਇਹ ਨਵੀਆਂ ਪਿਰਤਾਂ ਪਾ ਰਹੇ ਆ, ਇਹ ਨਵੀਆਂ ਪਿਰਤਾਂ ਪਾ ਰਹੇ, ਕੰਮ ਹਮੇਸ਼ਾ ਚੇਂਜ ਹੁੰਦਾ। ਇਹ ਰੂਲ ਕਾਹਦਾ?
ਰੂਲ ਦੇ ਮੁਤਾਬਕ
ਜੇ ਕੰਮ ਚੇਂਜ ਕਰਨਾ,
ਜ਼ਿਆਦਾ ਯਾਰ।
ਤੁਸੀਂ ਤੁਹਾਡੇ ਕੋਲ
ਕੀ ਆ ਵੀਰੇ? ਉਹ ਯਾਰ, ਮਸਲਾ ਕੀ ਹੈ? ਮਸਲਾ ਕੀ ਹੈ, ਦੱਸੋ।
ਦਵਾਈ ਹੋ ਜਾਵੇ ਮਾੜੀ।
ਨਹੀਂ ਨਹੀਂ, ਕਿਆ ਮਸਲਾ ਹੈ?
ਮਸਲਾ ਕੀ ਆ?
ਉਹ ਕਹਿੰਦਾ ਐਸਟੀਮੇਟ ਬਣਾਇਆ, ਟੈਂਡਰ ਲੱਗ ਗਿਆ।
ਅਸੀਂ ਲਹਾਇਆ, ਰੂਲ ਦੇ ਮੁਤਾਬਕ ਕਾਰਵਾਈ ਕੀਤੀ ਆ, ਹੋਰ ਕੁਝ ਨਹੀਂ ਲਿਖਣਾ।
ਲਿਖਾਓ।
ਜੋ ਅਸੀਂ ਕਹਿੰਦੇ ਉਹ ਲਿਖਣਾ।
ਉਹ ਜਿੱਦਾਂ ਲੋੜ ਸੀਗੀ, ਐਸਟੀਮੇਟ ਟੈਂਡਰ ਲੱਗ ਗਿਆ, ਉਹ ਸੀਵਰੇਜ ਉਹਨਾਂ ਨੇ ਬਣਾਤੀ ਮੰਡੀ ਬੋਰਡ ਨੇ।
ਰੂਲ ਦੇ ਮੁਤਾਬਕ ਕਾਰਵਾਈ ਕੀਤੀ
ਇਹ ਕਹਿੰਦਾ ਉਹ ਪੈਸੇ ਮੇਰੇ ਘਰੇ ਹੋਰ ਲਾ ਦੋ ਗਰਾਊਂਡ ਵਾਲੇ। ਕੀ ਗਲਤ ਹੈ, ਦੱਸੋ?
ਹੈਗੇ ਰੂਲ ਤੇ ਕਰ ਦੇਣ।
ਕੀ ਗਲਤ ਹੈ ਜੀ, ਦੱਸ ਦਿਓ। ਅੱਗੇ ਆਪਾਂ ਕਰਦੇ ਨਹੀਂ।
ਤੁਸੀਂ ਲੇਡੀਜ਼ ਨੂੰ
ਅੱਗੇ ਨਹੀਂ ਚੇਂਜ ਕਰਦੇ, ਅੱਗੇ ਨਹੀਂ ਚੇਂਜ ਕਰਦੇ।
ਨਹੀਂ।
ਲੋਕਾਂ ਦੇ ਖੜਨਾ ਤੂੰ ਹਰ ਵੇਲੇ ਆਪਣੇ ਬਾਰੇ ਸਾਡੇ ਲੋਕ
ਇਹ ਕਰਦੇ ਹੋ।
ਗਲਤ ਕੀ ਹੈ?
ਜੇ ਰੂਲ ਤੇ ਕਰਦੇ ਹੋ।
ਮਾਰੇ ਆਂਦੀ ਨਹੀਂ ਹੈ।
ਯਾਰ ਬੈਠ।
ਛੱਡੋ ਪਰੇ।
ਅਸੀਂ ਵੀ ਇਨਸਾਨ ਹਾਂ, ਅਸੀਂ ਕੋਟਲੇ
ਤੇਰਾ ਮਤਾ ਪਾਸ ਹੈ ਯਾਰ।
ਤੇ ਤੇਰੇ ਸਾਰੇ ਬਾਰ ਵਿਸਰਜਨ ਨਹੀਂ ਕੀਤੇ ਆ ਅੰਗੋਂ ਉਸ ਨੇ ਉਹ ਲੈਣੀ ਹੁਣ ਤੂੰ ਕਿਹਨੂੰ ਬੋਲ ਗਿਆ ਕਰ ਲੈ ਕਰ ਕਰ
ਰਿਕਾਰਡ ਕਰੋ ਸਾਰਾ।
ਕਮਾਲ ਕਰ ਰਿਕਾਰਡ। ਠੀਕ ਹੈ।
ਉਹ ਬਹਿ ਜਾਓ।
ਫਿਰ ਗੱਡੀ ਤੇ ਚੱਲ ਕੇ ਗਈ ਹਾਂ।
ਉਹ ਚੇਦਰਾਮ, ਏਦਾਂ ਗੁੱਸੇ 'ਚ ਨਾ ਆਓ। ਹਰ ਬੰਦੇ ਨੂੰ ਲਿਖਾਉਣ ਦਾ ਅਧਿਕਾਰ ਆ, ਲਿਖਾ ਲੈਣ।
ਸ਼ਹਿਰ ਦਾ ਹਰ ਕੰਮ ਵਿਰੋਧ ਖਾ ਕੇ ਬੇੜਾ ਹਰ ਕੰਮ ਦੇ ਸ਼ਹਿਰ, ਹਰ ਕੰਮ ਦੇ ਸ਼ਹਿਰ ਦਾ ਵਿਰੋਧ ਸ਼ਹਿਰ ਤੁਹਾਨੂੰ ਬਣਾਇਆ।
ਚੱਲ ਕਰ ਲੈਣ ਦੇ।
ਗੰਦ ਸ਼ਹਿਰ ਦੇ ਲੋਕ ਸੁਣਨ ਵੀ ਇਹ ਲੋਕਾਂ ਦੇ ਸ਼ਹਿਰ ਦਾ ਵਿਰੋਧ ਇਹਨਾਂ ਨੂੰ ਸੁਣਨ।
ਉਹ ਚੱਲ ਯਾਰ, ਉਹਨਾਂ ਨੂੰ ਹੱਕ ਆ ਲਿਖਾਉਣ ਦਾ, ਵਿਰੋਧ ਕਰਨ ਦਾ, ਤੇ ਕਰਨ ਦਿਓ। ਬਾਬਾ ਜੀ, ਇਹ ਤਾਂ ਗੱਲ ਹੀ ਹੈ।
ਕਿਸੇ ਸਿਆਣੇ ਬੰਦੇ ਨਾਲ ਕਿੱਦਾਂ ਬੋਲੀ ਜਾਂਦੇ?
ਕਰ ਲੈਣ ਤੋਂ ਵਿਰੋਧ।
ਸਿਆਣਿਆਂ ਨੂੰ ਚਾਹੀਦਾ, ਸਿਆਣਿਆਂ ਨੂੰ ਚਾਹੀਦਾ ਕਿ ਹਰ ਵੇਲੇ ਵਿਰੋਧ। ਤੁਹਾਡੇ ਬਾਹਰ ਕਦੇ ਬੋਲਿਆ ਸੱਜਣ ਮੇਰੇ ਕਿੰਨੇ ਕੰਮ ਪਾ ਮੈਂ ਬੋਲਿਆ? ਤੁਹਾਨੂੰ ਤਕਲੀਫ ਨਹੀਂ ਚਾਹੀਦਾ। ਮੈंने ਮਦਦ ਕਰ ਕੇ ਇਹਨਾਂ ਨੂੰ ਮਦਦ ਨਹੀਂ, ਸਰਕਾਰ ਦੇ ਸ਼ਹਿਰ ਦੇ ਵਿਕਾਸ ਹੀ ਕਰੇ ਮਦਦ। ਕਾਂਗਰਸੀ ਹੋਣ ਦੇ ਨਾਤੇ ਕਰ ਰਹੇ, ਤੁਸੀਂ ਕਾਂਗਰਸੀ ਕਹੋਗੇ, ਤੁਸੀਂ ਮੈਨੂੰ ਘਰਾਣੇ ਕਢਾ ਲਓ, ਹਿੰਮਤ ਰੱਖੋ ਮੈਨੂੰ ਕਢਾ।
ਯਾਰ ਬਸ ਕਰ, ਬਸ ਅਸੀਂ
ਕਮਾਲ ਦੀ ਗੱਲ ਆ ਤੁਸੀਂ।
ਆਂਟੀ, ਇਹ ਟੈਂਡਰ ਲੱਗਾ ਚੇਂਜ।
ਮੈਨੂੰ ਕੋਈ ਤਕਲੀਫ ਨਹੀਂ ਕਿਸੇ ਦਾ ਕੰਮ ਪਰ ਮੇਰਾ ਖੁਦ ਨਹੀਂ ਪਾਇਆ।
ਉਹ ਯਾਰ।
ਬਾਬੇ, ਤੁਹਾਡਾ ਨਹੀਂ ਹੋਇਆ, ਦੂਜੇ ਦਾ ਆਪਾਂ ਹੋਰ ਨਹੀਂ ਦੇਣਾ, ਆਹੀ ਮਤਲਬ ਹੈ।
ਤੁਸੀਂ ਕਹਿੰਦੇ ਸਾਡਾ ਪਾਓ, ਸਾਡਾ ਕਹੋ ਕਹਿ ਦੋ ਇਹ।
ਠੀਕ ਹੈ, ਕਹਿੰਦੇ ਮੇਰਾ ਪਾਇਆ ਨਹੀਂ, ਆਪਾਂ ਕਿਸੇ ਦਾ ਹੋਰ ਨਹੀਂ ਦੇਣਾ।
ਅੱਗੇ ਆਪਾਂ
ਜੇ
ਇਹ ਤਾਂ ਗੱਲ ਤੁਹਾਡੇ ਕੋਲ ਗੱਲ ਪੈਂਦਾ ਠੇਕਾ, ਫਿਰ ਲੋਕਾਂ ਨੂੰ ਕਹਿੰਦੇ ਸਿਆਣੇ ਬਿਆਣੇ ਦੀ ਬੇਇੱਜ਼ਤੀ ਕਰਦੇ। ਇਹ ਜਿੰਨਾ ਦੀ ਤੂੰ ਮੈਂਬਰ ਤਾਂ ਮੈਂ ਮੈਂਬਰ ਹਾਂ, ਮੈਂ ਜਵਾਬ ਦੇ ਸਕਦਾ। ਮੈਂ ਹਰ ਗੱਲ ਦੇ ਵਿੱਚ ਬੋਲਣਾ, ਜ਼ਿਆਦਾ ਬੋਲਣਾ ਸਿੱਖਣਾ, ਉੱਚੀ ਬੋਲਣਾ ਆਉਂਦਾ ਤੁਹਾਨੂੰ।
ਸਕਦੇ ਕਿ
ਜਲਦੀ ਮੀਟਿੰਗ ਦੇ ਵਿੱਚ ਬਗੈਰ ਮਤਲਬ ਤੋਂ ਬੇਇੱਜ਼ਤੀ ਕਰਦੀ ਆ। ਕਿਉਂ ਬੇਇੱਜ਼ਤੀ ਕਰਦੀ?
ਉਹਨੇ ਤਾਂ ਪੁੱਛ ਲਿਆ ਮਾੜੀ।
ਨਹੀਂ ਵੀ ਮੈਂ ਜਵਾਬ ਦੇ ਸਕਦਾ, ਜਵਾਬ ਦੇ ਸਕਦਾ, ਤੂੰ ਬੋਲ ਨਹੀਂ ਸਕਦਾ।
ਇਹ ਸਹੀ ਹੈ, ਇਹ ਕਿੱਦਾਂ ਕਹਿ ਸਕਦੀ ਤੂੰ ਨਹੀਂ ਬੋਲ ਸਕਦਾ? ਹੁਣ ਤੂੰ ਤਾਂ
ਤੁਸੀਂ ਬੋਲ, ਐਮਐਲਏ ਸਾਹਿਬ ਮਨਾ ਕਰੋ ਉਹਨਾਂ ਨੂੰ। ਤੁਹਾਡੀ ਵੀ ਮਾਨ ਨਹੀਂ ਕਰਦੇ।
ਬੈਠੀ ਹੈ, ਤੁਸੀਂ ਕਰਦੇ।
ਤੁਸੀਂ ਬੜਾ ਕਰਦੇ।
ਬਹੁਤ ਮਾਨ ਕਰਦੇ ਮੇਰੇ ਸਾਹਿਬ ਦਾ ਹੈ।
ਉਹ ਪਤਾ ਕੀ ਗੱਲ
ਬੋਲਦੇ ਕਿੱਦਾਂ ਆ?
ਭਾਟੀਆ ਜੀ ਬੈਠੋ।
ਤੂੰ ਨਹੀਂ ਬੋਲ ਸਕਦਾ, ਤੂੰ ਜਵਾਬ ਨਹੀਂ ਦੇ ਸਕਦਾ, ਤੂੰ ਬਹੁਤ ਨਹੀਂ ਕਰ ਸਕਦਾ।
ਰੋਲਾ ਪਾ
ਮੈਂ ਤਾਂ
ਤੁਹਾਨੂੰ ਅਧਿਕਾਰ ਹੈ ਬੋਲਣ ਦਾ।
ਮੈਨੂੰ ਵੀ ਬੋਲਣ ਦਾ ਅਧਿਕਾਰ
ਆ। ਉਹਨਾਂ ਨੂੰ ਪਤਾ, ਸਾਨੂੰ ਪਤਾ ਆ ਵੀ ਸੱਚਨ ਨੇ ਆਪ ਆਰਡਰਾਂ ਨੇ ਦਿੱਤੀ।
ਜੇ ਆਰਡਰ ਲਿਆ ਕੇ ਦੇ ਤੇ ਫੇਰ
ਈਓ ਸਾਹਿਬ ਬਾਅਦ ਚੋਂ ਨਹੀਂ ਕੀਤਾ। ਦੱਸੋ।
ਆਰਡਰਾਂ ਨਾਲ ਗੱਡੀ ਆਈ ਆ ਵਾਪਸ।
ਫਿਰ ਜੇ ਲਿਖ ਦੇ ਕੇ ਤੁਹਾਡੇ ਮੋਹਰੇ ਤੁਸੀਂ ਝੂਠ ਨੂੰ ਸੱਚ ਬਣਾ ਲਈ ਜਾਊਂਗੇ।
ਪਤਾ ਕੀ ਗੱਲ ਆਂਟੀ, ਪਤਾ ਕੀ ਗੱਲ? ਡਾਕਟਰ ਸਾਹਿਬ, ਇਹ ਜਿਹੜੀ ਗੱਡੀ ਸੀ, ਇਹ ਪਿਛਲੀ ਜਿਹੜੀ ਕਮੇਟੀ ਨੇ ਡੀਸੀ ਆਫਿਸ ਨੂੰ ਦੇ ਦਿੱਤੀ, ਜਦ ਕਿ ਪੈਸੇ ਅਸੀਂ ਪੇ ਕਰਦੇ। ਤੁਸੀਂ ਹੁਣ ਪੁੱਛਿਆ, ਤੇਲ ਅਸੀਂ ਪੇ ਕਰਦੇ ਆ। ਹੁਣ ਜਦੋਂ ਅਸੀਂ ਪਿਛਲੀ ਵਾਰ ਆਪਾਂ ਇਕੱਠੇ ਹੋਏ ਸੀ, ਸਾਰਿਆਂ ਨੇ ਕਿਹਾ ਸੀ ਵੀ ਗੱਡੀ ਕਮੇਟੀ ਦੀ ਤਾਂ ਕਮੇਟੀ ਵਰਤੇ ਹੈ ਨਾ। ਹੁਣ ਤਾਂ ਸਾਨੂੰ ਇਹ ਧੰਨਵਾਦ ਕਰਨਾ ਚਾਹੀਦਾ ਵੀ ਇਹ ਗੱਡੀ ਵਾਪਸ ਲੈ, ਵੀ ਗੱਡੀ ਵਾਪਸ ਲੈ। ਹੁਣ ਇਹ ਨਹੀਂ ਤਾਂ ਨਹੀਂ ਦਿੱਤੀ, ਨਹੀਂ ਤਾਂ ਵਾਪਸ ਮੰਗਾਈ ਹੈ, ਜਿਹੜੇ ਕੋਲ ਪਹਿਲਾਂ ਦੇ ਗਿਆ ਸੀ।
ਇਹਨਾਂ ਨੇ ਦਿੱਤੀ ਆ।
ਪੁੱਛਣਾ ਚਾਹੀਦਾ ਸੀ।
ਜਵਾਬ ਤਾਂ ਉਹ ਦੱਸੇ ਵੀ ਜਿਹਨੇ ਦਿੱਤੀ ਆ, ਅਸੀਂ ਤਾਂ ਮੰਗਾਈ ਆ।
ਚਲੋ ਗਲਤੀ ਹੋ ਗਈ, ਕੋਈ ਪੁੱਛ ਕੇ ਅਗਲਾ ਮਤਾ 19 ਨੰਬਰ ਬੋਲੋ ਜੀ।
19 ਤਾਂ ਹੋ ਗਿਆ ਖਤਮ।
ਕਿਹੜਾ ਜੀ? ਆ ਨਹੀਂ, ਅਲੱਗ ਲਿਖਿਆ ਜੀ।
ਪਟਵਾਰੀ ਰੱਖਣਾ ਜੀ ਇੱਕ।
ਉਹਨੇ ਉਸ ਤੋਂ ਪਹਿਲਾਂ ਲਿਖਿਆ ਵਾ ਕਿ ਤਕਨੀਕੀ ਸ਼ਾਖਾ ਦਫ਼ਤਰ ਨਗਰ ਕੌਂਸਲ ਪ੍ਰਾਪਰਟੀ ਰਜਿਸਟਰ ਦਾ, ਇਹ ਤਾਂ ਬੋਲੇ ਨਹੀਂ ਕਰਦਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।